ਅਕਸਰ ਹੀ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਕਿ ਕੁਝ ਲੋਕਾਂ ਦੇ ਵੱਲੋਂ ਆਰਡਰ ਕੁਝ ਹੋਰ ਕੀਤਾ ਜਾਂਦਾ, ਪਰ ਉਹਨਾਂ ਨੂੰ ਖਾਣ ਦੇ ਲਈ ਕੁਝ ਹੋਰ ਹੀ ਪਰੋਸਿਆ ਜਾਂਦਾ। ਅਜਿਹੀਆਂ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨਾਮੀ ਹੋਟਲ ਦੇ ਵਿੱਚ ਡੇਰਾ ਪ੍ਰੇਮੀਆਂ ਦਾ ਹੋਟਲ ਵਾਲਿਆਂ ਦੇ ਨਾਲ ਪੰਗਾ ਪੈ ਜਾਂਦਾ। ਤਾਂ ਡੇਰਾ ਪ੍ਰੇਮੀਆਂ ਦੇ ਵੱਲੋਂ ਅ, ਪਨੀਰ ਦਾ ਪੈਰੀ ਪੈਰੀ ਕੁਝ ਆਰਡਰ ਕੀਤਾ ਜਾਂਦਾ ਹੈ, ਪਰ ਉਹਨਾਂ ਨੂੰ ਉਸ ਪਨੀਰ ਦੀ ਥਾਂ ਤੇ ਚਿਕਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਡੇਰਾ ਪ੍ਰੇਮੀਆਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਧਰਮ ਭ੍ਰਿਸ਼ਟ ਕਰ ਦਿੱਤਾ ਹੈ। ਤਾਂ ਉਹਨਾਂ ਦੇ ਵੱਲੋਂ ਇਸ ਤੇ ਅ, ਜਿਹੜੇ ਹੋਟਲ ਦੇ ਕਰਿੰਦੇ ਨੇ ਉਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਕਿ ਅਜਿਹਾ ਕਿਸੇ ਹੋਰ ਨਾਲ ਨਾ ਹੋਵੇ ਜੋ ਸਾਡੇ ਨਾਲ ਹੋਇਆ, ਉਹਨਾਂ ਤੇ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਇਸ ਬਾਰੇ ਅ, ਡੇਰਾ ਪ੍ਰੇਮੀਆਂ ਨੇ ਕੀ ਕੁਝ ਕਿਹਾ ਹੈ, ਜ਼ਰਾ ਤੁਸੀਂ ਵੀ ਸੁਣੋ।
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਤਿਲਕ ਨਗਰ ਮੁਕਤਸਰ ਦਾ ਵਾਸੀ ਰਹਿਣ ਵਾਲਾ ਜੀ। ਮੈਂ ਇਹਨਾਂ ਕੋਲੇ ਆ ਕੇ ਵੈਜ ਪੈਰੀ ਪੈਰੀ ਪਨੀਰ ਦਾ ਇਹਨਾਂ ਕੋਲੇ ਆਰਡਰ ਕੀਤਾ ਸੀਗਾ ਜੀ। ਇਹਨਾਂ ਦਾ ਬੰਦਾ ਸਾਡੇ ਕੋਲੇ ਆਇਆ, ਮੈਂ ਉਹਨੂੰ ਕਿਹਾ ਪਨੀਰ ਵਾਲਾ ਚਾਹੀਦਾ, ਉਹ ਕਹਿੰਦਾ ਹਾਂਜੀ ਹੈਗਾ ਜੀ। ਮੈਂ ਉਹਨੂੰ ਮੈਨਿਊ ਉਹਨੂੰ ਹੀ ਫੜਾਤਾ, ਦੇਖ ਕੇ ਉਹਦੇ ਵਿੱਚ ਮੈਨੂੰ ਸਮਝ ਨਹੀਂ ਆਈ, ਦਿਖਿਆ ਨਹੀਂ ਗਿਆ ਵੈਜ ਵਾਲਾ। ਮੈਂ ਉਹਨੂੰ ਕਹਿਤਾ, ਉਹ ਕਹਿੰਦਾ ਜੀ ਸਾਡੇ ਕੋਲੇ ਵੈਜ ਹੈਗਾ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਿੰਨੇ ਆ। ਮੈਂ ਉਹਨੂੰ ਕਿਹਾ ਪੁੱਛ ਕੇ ਆ ਵੀ ਨੌਂ ਇੰਚ ਵਾਲਾ ਕਿ ਗਿਆਰਾਂ ਇੰਚ ਵਾਲਾ। ਉਹ ਕਹਿੰਦਾ ਚਲੋ ਜੀ ਮੈਂ ਪੁੱਛ ਕੇ ਆਇਆ। ਉਹਨੇ ਆਪਦੀ ਮਰਜ਼ੀ ਨਾਲ ਹੀ ਗਿਆਰਾਂ ਇੰਚ ਵਾਲਾ ਪੈਰੀ ਪੈਰੀ ਚਿਕਨ ਆਰਡਰ ਕਰਤਾ। ਜਦੋਂ ਮੈਂ ਖਾਂਦਾ ਹੀ ਨਹੀਂ ਤਾਂ ਮੈਂ ਚਿਕਨ ਕਿਉਂ ਆਰਡਰ ਕਰੂੰਗਾ ਇਹਨਾਂ ਕੋਲੇ? ਤੇ ਇਹਨਾਂ ਦੇ ਜਿਹੜੇ ਮੈਨੇਜਰ ਸਾਹਿਬ ਆ, ਪਹਿਲਾਂ ਤਾਂ ਕਰਦੇ ਸੀ ਮੈਨਿਊ ਤੋਂ ਬਿਨਾਂ ਗੱਲ, ਹੁਣ ਉਹ ਮੈਨਿਊ ਚੱਕ ਲੈ ਕਹਿੰਦਾ ਸਾਡੇ ਕੋਲੇ ਹੈ ਨਹੀਂ ਆਰਡਰ ਦੇ ਵਿੱਚ।
ਤੁਸੀਂ ਕਿੱਥੇ ਕਿ- ਕਿਹੜੇ ਰੈਸਟੋਰੈਂਟ 'ਚ ਆਏ ਹੋ ਤੇ ਇੱਕ
ਅਸੀਂ ਕੋਟਕਪੂਰਾ ਰੋਡ ਕਿੰਗਸ ਕਲਿੱਪ hotel ਦੇ ਵਿੱਚ ਅਸੀਂ ਟੌਪ ਫਲੋਰ ਤੇ ਇਸ ਵਕਤ ਹੈਗੇ ਹਾਂ ਜੀ।
ਕਿਹੜੇ ਧਰਮ ਨੂੰ ਮੰਨਦੇ ਹੋ? ਕਦੇ ਅੱਗੇ ਵੀ ਖਾਂਦੇ ਹੋ ਤੁਸੀਂ?
ਅਸੀਂ ਧਰਮ ਹੀ ਸਾਡਾ ਸਿੱਖ ਹੈ ਜੀ, ਸੁਖਚੈਨ ਸਿੰਘ ਮੇਰਾ ਨਾਮ ਹੈ। ਅਸੀਂ ਅੱਜ ਤੋਂ ਮੈਨੂੰ ਜਦੋਂ ਦਾ ਮੈਂ ਜਨਮ ਲਿਆ, ਨਾ ਤਾਂ ਸਾਡੇ ਘਰ ਦੇ ਵਿੱਚ ਕੋਈ ਖਾਂਦਾ ਹੈ ਤੇ ਨਾ ਜੀ ਅੱਗੇ ਖਾਊਗਾ, ਕਿਉਂਕਿ ਅਸੀਂ ਪ੍ਰੇਮੀ ਵੀ ਹੈਗੇ ਹਾਂ ਜੀ ਤੇ ਅਸੀਂ ਮੰਨਦੇ ਵੀ ਹਾਂ, ਸਾਰੇ ਗੁਰੂਆਂ ਪੀਰਾਂ ਨੂੰ ਮੰਨਦੇ ਹਾਂ, ਇਸ ਕਰਕੇ ਅਸੀਂ ਖਾਂਦੇ ਨਹੀਂ ਗੇ।
ਪ੍ਰੇਮੀ ਦੀ ਗੱਲ ਕੀਤੀ ਤੁਸੀਂ, ਕਿਹੜੇ ਪ੍ਰੇਮੀ ਦੇ?
ਸਰਸੇ ਵਾਲੇ ਦੇ ਅਸੀਂ ਪ੍ਰੇਮੀ ਹੈ ਤੇ ਅਸੀਂ ਖਾਂਦੇ ਨਹੀਂ ਗੇ ਇਹਨਾਂ ਕੋਲੇ। ਇਹਨਾਂ ਨੂੰ ਜਦੋਂ ਆਰਡਰ ਹੀ ਦਿੱਤਾ, ਬਾਏ ਮੂੰਹ ਨਾਲ ਅਸੀਂ ਆਰਡਰ ਦਿੱਤਾ ਤਾਂ ਮੂੰਹ ਨਾਲ ਇਹਨਾਂ ਦਾ ਬੰਦਾ ਸਾਨੂੰ ਜਵਾਬ ਦੇ ਕੇ ਗਿਆ। ਮੂੰਹ ਨਾਲ ਸਾਨੂੰ ਇਹਨਾਂ ਦਾ ਬੰਦਾ ਜਵਾਬ ਦੇ ਕੇ ਗਿਆ, ਕਹਿੰਦਾ ਜੀ ਮੈਂ ਪਨੀਰ ਵਾਲਾ ਆਰਡਰ ਕਰ ਦਿੰਨਾ। ਪਨੀਰ ਵਾਲੇ ਦੀ ਬਜਾਏ ਇਹਨਾਂ ਨੇ ਚਿਕਨ ਭੇਜਤਾ। ਜਦੋਂ ਚਿਕਨ ਇਹਨਾਂ ਕੋਲੇ ਆ ਗਿਆ, ਪਹਿਲਾਂ ਤਾਂ ਇਹਨਾਂ ਦੇ ਬੰਦੇ ਜੀ ਕੋਈ ਗੱਲ ਨਹੀਂ ਸੁਣਦੇ ਪਏ ਸੀ। ਅਸੀਂ ਇੱਥੇ ਸਵਾ ਨੌ ਵਜੇ ਤੇ ਬੈਠੇ ਹਾਂ ਤਾਂ ਤੁਸੀਂ ਹੁਣ ਟਾਈਮ ਦੇਖ ਰਹੇ ਹੋ ਗਿਆਰਾਂ ਵੱਜ ਚੁੱਕੇ ਆ। ਸਾਨੂੰ ਇੱਥੇ ਪੌਣੇ ਦੋ ਘੰਟੇ ਹੋ ਗਏ ਆ। ਪਹਿਲਾਂ ਇਹ ਗੱਲ ਨਹੀਂ ਸੁਣਦੇ ਜੀ, ਪਹਿਲਾਂ ਗੱਲ ਸੁਣ ਲੈ, ਤੁਸੀਂ ਕੀ ਕਰ ਰਹੇ ਹੋ, ਸਾਡੇ ਉਹ ਹੈ ਨਹੀਂ, ਸਾਡੇ ਇਹ ਹੈ ਨਹੀਂ। ਪਹਿਲਾਂ ਇਹਨਾਂ ਨੇ ਬੰਦਾ ਵੀ ਕਰਤਾ ਗਾਇਬ। ਹੁਣ ਇਹ ਬੰਦਾ ਲੈ ਕੇ ਆਏ, ਬੰਦਾ ਇਹਨਾਂ ਦਾ ਤੁਰੰਤ ਮੁੱਕਰ ਗਿਆ, ਕਹਿੰਦੇ ਸਾਨੂੰ ਪਨੀਰ ਵਾਲਾ ਆਰਡਰ ਹੀ ਨਹੀਂ ਕੀਤਾ।
ਕਿੰਨੇ ਕਿੰਨੇ ਪੈਸੇ ਦਿੱਤੇ ਆ ਕੋਈ ਕਿਸੇ?
ਪੈਸੇ ਤਾਂ ਪੈਸੇ ਤਾਂ ਹੀ ਇਹਨਾਂ ਨੇ ਪਹਿਲੇ ਕੰਪਲੀਮੈਂਟਰੀ ਕਹਤੇ, ਕਹਿੰਦੇ ਚਲੋ ਤੁਹਾਡੇ ਕੋਲੇ ਗਲਤ ਆ ਗਿਆ, ਅਸੀਂ ਦੇ ਦਿੰਨੇ ਆ।
ਅੱਛਾ,
ਅਸੀਂ ਕਹੇ ਤੁਸੀਂ ਕਿਉਂ ਦੇ ਦਿੰਨੇ, ਜੇ ਸਾਡੀ ਜੇਬ ਦੇ ਵਿੱਚ ਪੈਸੇ ਅਸੀਂ ਤਾਈਓ ਖਾਣ ਆਏ ਆ, ਅਸੀਂ ਕੋਈ ਵੈਸੇ ਤਾਂ ਖਾਣ ਨਹੀਂ ਆਏ। ਜੇ ਅਸੀਂ ਖਾਂਦੇ ਹੁੰਦੇ ਨੌਨ ਵੈਜ ਤਾਂ ਹੁਣ ਨੂੰ ਖਾ ਕੇ ਚਲੇ ਜਾਂਦੇ ਅਸੀਂ।
ਕੀ ਆਰਡਰ ਕੀ ਦਿੱਤਾ ਸੀ ਤੇ ਕੀ ਖਵਾਇਆ?
ਆਰਡਰ ਅਸੀਂ ਇਹਨਾਂ ਨੂੰ ਪੈਰੀ ਪੈਰੀ ਪਨੀਰ ਦਾ ਦਿੱਤਾ ਸੀਗੀ, ਇਹਨਾਂ ਨੇ ਪੈਰੀ ਪੈਰੀ ਚਿਕਨ ਆਪਦੀ ਮਰਜ਼ੀ ਨਾਲ ਹੀ ਭੇਜਤਾ।
ਇਹ ਧੋਖਾ ਕੀਤਾ ਤੁਸੀਂ।
ਇਹ ਧੋਖਾ ਕੀਤਾ ਜੀ। ਦੱਸੋ ਹੁਣ ਮੈਂ ਚੌਵੀ ਸਾਲ ਉਮਰ ਹੈ, ਚੌਵੀ ਸਾਲ ਦੀ ਉਮਰ ਵਿੱਚ ਮੈਂ ਅੱਜ ਤੱਕ ਨੇੜੇ ਨਹੀਂ ਗਿਆ, ਚਲੋ ਚਿਕਨ ਸ਼ਾਪ ਦੀ ਦੁਕਾਨ ਤੇ ਵੀ ਨਹੀਂ ਗਿਆ, ਚਲੋ ਖਾਣਾ ਤਾਂ ਦੂਰ ਦੀ ਗੱਲ ਹੈ, ਨਾ ਕਦੇ ਆਂਡਾ ਖਾਧਾ, ਨਾ ਕਦੇ ਬੀਅਰ, ਨਾ ਕਦੇ ਦਾਰੂ।
ਕੀ ਮੰਗ ਕਰਦੇ ਹੋ?
ਮੰਗ ਤਾਂ ਤੁਸੀਂ ਦੇਖੋ ਜੀ ਕੀ ਹੋਣੀ ਚਾਹੀਦੀ ਹੈ। ਪਹਿਲਾਂ ਇਹਨਾਂ ਨੇ ਬੰਦਾ ਗਾਇਬ ਕਰਤਾ, ਇਹਨਾਂ ਦੇ ਬੰਦੇ ਗੱਲ ਹੀ ਇਹਨਾਂ ਦੇ ਬੰਦੇ ਗੱਲ ਹੀ ਦੂਸਰੀ ਕਰਦੇ, ਗੱਲ ਹੀ ਨਹੀਂ ਸੁਣਦੇ। ਇਹਨਾਂ ਦਾ ਵਿਵਹਾਰ ਹੈ ਜੀ ਜਿਹੜਾ ਬਿਲਕੁਲ ਹੀ ਖਰਾਬ ਹੋਇਆ ਹੈ। ਠੀਕ ਹੈ ਜੀ, ਪਹਿਲਾਂ ਇਹਨਾਂ ਦਾ ਵਿਵਹਾਰ ਬਿਲਕੁਲ ਖਰਾਬ ਹੈ। ਪਹਿਲਾਂ ਪਿਆਰ ਨਾਲ ਗੱਲ ਕਰਦੇ ਸੀਗੇ, ਬਸ ਹੁਣ ਨਾ ਤਾਂ ਇਹਨਾਂ ਨੇ ਕੋਈ ਗੱਲ ਕੀਤੀ ਆ। ਉਦੋਂ ਤਾਂ ਅਸੀਂ ਘੱਟੋ ਘੱਟ ਇੱਥੇ ਇੱਕ ਘੰਟਾ ਬੈਠੇ ਰਹੇ ਹਾਂ। ਅਸੀਂ ਕਿ ਜਿਹੜਾ ਤੁਹਾਡਾ ਮੇਨ ਹੈ ਉਹਨੂੰ ਬੁਲਾ ਦਿਓ, ਉਹ ਨਾ ਤਾਂ ਸਾਡੇ ਕੋਲੇ ਆਇਆ ਜੀ। ਹੁਣ ਜਦੋਂ ਤੁਸੀਂ ਆਏ ਆ ਤਾਂ ਸਾਰੇ ਮੇਨ ਇਹਨਾਂ ਦੇ ਸਾਡੇ ਇੱਥੇ ਪਹੁੰਚ ਗਏ ਆ।
ਮੇਰਾ ਨਾਮ ਸਾਧੂ ਸਿੰਘ, ਤਿਲਕ ਨਗਰ, ਗਲੀ ਨੰਬਰ ਛੇ। ਠੀਕ ਹੈ ਜੀ, ਪ੍ਰੇਮੀ ਬੰਦੇ ਸ਼ੁਰੂ ਤੋਂ ਅਸੀਂ। ਨਾ ਸਾਡੇ ਘਰੇ ਮੀਟ ਬਣਦਾ ਤੇ ਨਾ ਅਸੀਂ ਖਾਈਏ ਤੇ ਨਾ ਅਸੀਂ ਮੀਟ ਵਾਲੇ ਨੂੰ ਵੜਨ ਦਈਏ। ਇਹਨਾਂ ਨੇ ਕੀ ਕੀਤਾ ਮੁੰਡਿਆਂ ਨੇ, ਇਹਨਾਂ ਨੇ ਚਿਕਨ ਉਹਦਾ ਕੀਤਾ ਸੀਗਾ ਪਨੀਰ ਦਾ, ਇਹਨਾਂ ਨੇ ਚਿਕਨ ਉਹਨਾਂ ਦੇ ਮੂਹਰੇ ਰੱਖਤਾ। ਚਿਕਨ ਉਹਨਾਂ ਦੇ ਮੂਹਰੇ ਰੱਖਤਾ, ਉਹਨੇ ਖਾਧਾ। ਜਦੋਂ ਖਾਧਾ ਦੇ ਵਿੱਚ ਹੱਡੀ ਆਈ, ਉਹਨੇ ਥੱਲੇ ਥੁੱਕਤਾ। ਉਹਨੇ ਥੁੱਕਤਾ ਤੇ ਹੱਡੀ ਦਿਖਾਈ ਇਹਨਾਂ ਨੂੰ। ਇਹਨਾਂ ਨੇ ਪਹਿਲਾਂ ਗੱਲ ਨਹੀਂ ਸੁਣੀ, ਪਹਿਲਾਂ ਇਹਨਾਂ ਨੇ ਗੱਲ ਨਹੀਂ ਸੁਣੀ ਕਿਸੇ ਬੰਦੇ ਨੇ ਵੀ। ਘੰਟਾ ਡੇਢ ਘੰਟਾ ਲੱਗੇ ਰਹੇ, ਕਿਸੇ ਨੇ ਗੱਲ ਨਹੀਂ ਸੁਣੀ ਵੀ। ਜਦੋਂ ਘੰਟੇ ਡੇਢ ਘੰਟੇ ਬਾਅਦ ਤੁਸੀਂ ਆਏ ਹੋ, ਇਹ ਸਾਰੇ ਜਣੇ ਇਕੱਠੇ ਹੋ ਗਏ। ਠੀਕ ਆ, ਇਹਨਾਂ ਨੇ ਦੀਨ ਭ੍ਰਿਸ਼ਟ ਕੀਤਾ ਹੈਗਾ। ਜੋ ਇਹਨਾਂ ਦੇ ਬਣਦੀ ਕਾਰਵਾਈ ਤੁਸੀਂ ਕਰ ਸਕਦੇ ਹੋ। ਠੀਕ ਆ, ਇੱਕ ਚੀਜ਼ ਇਹ ਹੈਗੀ ਹੈ, ਛੇ ਮਹੀਨੇ ਪਹਿਲਾਂ ਵੀ ਇਹਨਾਂ ਨੇ ਦੀਨ ਭ੍ਰਿਸ਼ਟ ਕੀਤਾ ਸੀ ਸਰਸਾ ਸਰਸਾ ਦਾ, ਡੇਰੇ ਸੱਚੇ ਸੌਦੇ ਦਾ। ਠੀਕ ਆ, ਜਦੋਂ ਤੁਹਾਨੂੰ ਪਤਾ ਵੀ ਇਹ ਅਸੀਂ ਪੁੱਛ ਕੇ ਕਰ ਸਕਦੇ ਆ, ਤੁਸੀਂ ਪੁੱਛ ਲਓ ਇੱਕ ਵਾਰੀ, ਬਾਈ ਜੀ ਤੁਸੀਂ ਚਿਕਨ ਖਾਂਦੇ ਹੋ ਕਿ ਨਹੀਂ ਖਾਂਦੇ? ਦੂਜੀ ਵਾਰੀ ਪੁੱਛ ਸਕਦੇ ਆ, ਇੱਕ ਵਾਰੀ ਪੁੱਛ ਸਕਦੇ ਆ, ਉਹ ਵੀ ਨਹੀਂ ਪੁੱਛ ਸਕਦੇ,
ਥੱਲੇ ਕਰ ਲਓ।
ਉਹ ਵੀ ਨਹੀਂ ਪੁੱਛ ਸਕਦੇ ਇਹ। ਠੀਕ ਆ, ਇਹਨਾਂ ਨੇ ਤਾਂ ਮੇਰੇ ਹਿਸਾਬ ਨਾਲ ਕਈਆਂ ਦੀ ਇਨਵੈਸਟ ਕੀਤਾ ਹੋਊਗਾ, ਇੱਕ ਤਾਂ ਨਹੀਂ ਕੀਤਾ, ਕਈਆਂ ਦੀ ਇਨਵੈਸਟ ਕੀਤਾ ਹੋਊਗਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗਾਂਹ ਨੂੰ ਤਾਂ ਨਾ ਕਿਸੇ ਨੂੰ ਖੋਣ। ਜਿਹੜਾ ਸਾਡਾ ਦਿਨ ਇਨਵੈਸਟ ਕੀਤਾ ਉਹ ਤਾਂ ਕਰ ਦਿੱਤਾ ਇਹਨਾਂ ਨੇ, ਗਾਂਹ ਨੂੰ ਤਾਂ ਨਾ ਕਿਸੇ ਨੂੰ ਖੋਣ। ਜੋ ਇਹਨਾਂ ਦੀ ਕਾਰਵਾਈ ਬਣਦੀ ਹੈਗੀ ਉਹ ਇਹਨਾਂ ਦੇ ਕਰੋ।
ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਆ, ਡੇਰਾ ਪ੍ਰੇਮੀ ਹੈ, ਕਿ ਸਾਨੂੰ ਚਿਕਨ ਦਿੱਤਾ, ਅਸੀਂ ਪਨੀਰ ਮੰਗਿਆ।
नहीं सर, सर हमारे मेन्यू में सर खाली पेरी पेरी हमारे पास जो है, मैंने वही सर ऑर्डर किया है पेरी पेरी का ही। और सर हमारे पास सर वहाँ पर नॉन वेज ही है बस, नॉन वेज ही हमारे पास है सर। मैंने पहले भी बोला था, अभी भी वही बोलूँगा मैं।
हाँ,
सर नॉन वेज ही है सर, वही आया हमारे पास सर, वेज सर है ही नहीं।
परिवार ने क्या ऑर्डर दिया था आपको?
हाँ जी।
परिवार ने क्या ऑर्डर दिया?
सर पेरी पेरी उन्होंने बस पेरी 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 बस पेरी पेरी बोला उन्होंने बस, और कुछ नहीं बोला।
हाँ हाँ,
अच्छा, फिर आपने चिकन ला दिया?
क्या है?
सर
पेरी पेरी बोला, खुद मार रहे हो ਤੁਸੀਂ।
हाँ सर, मान रहा हूँ सर।
मैनेजर बोल रहे हैं कि
सर जो मेन्यू में है सर, मैंने वही दिखाया है सर, मेन्यू में ही वही है सर।
मेन्यू में वही है सर। एक मिनट, तुम उससे विक्रम से बात करो, विक्रम बात करना नीचे से मैनेजर का फोन है।
सर मेन्यू में ही वही है
ਇੱਕ ਮਿੰਟ, ਹੱਥ ਪਾਸੇ ਕਰ।
सर, मेन्यू में ही लिखा है पेरी पेरी।
ਪਰ ਤੁਸੀਂ ਖੁਦ ਮੰਨਦੇ ਹੋ ਵੀ ਪੈਰੀ ਪੈਰੀ ਕੱਲਾ ਆਰਡਰ ਦਿੱਤਾ, ਪਰ ਚਿਕਨ ਦਾ ਜਿਹੜੀ ਗੱਲ ਕੀਤੀ ਜਾਏ ਤੁਸੀਂ
सर मैंने सर वही है पेरी पेरी, एक ही आइटम है सर।
अपने पास एक ही है पेरी पेरी।
पनीर पिज्जा भी आता है।
सर आप चेक कर लीजिए, नहीं है सर, आप चेक कर लीजिए, इसमें चेक कर लीजिए
नहीं है आपके पास नहीं है सर, आपके पास इसमें पेरी
क्या लगता है, क्या
सर, आप मेन्यू सर आप
पेरी का ऑर्डर है।
लगता है, क्या
वो बात
मेन्यू चेक कर लीजिए
कंफ्यूजन क्या हो गई?
पनीर की तो ही नहीं ना, खाली पेरी पेरी की बात है।
पेरी पेरी का कुछ नहीं है, जो ऑर्डर दिया है वही सर्व किया गया है सर, कोई कंफ्यूजन नहीं है।
पनीर की वो बात ही नहीं हो, खाली पेरी पेरी ऑर्डर दिया उन्होंने, पेरी पेरी जो हमारे पास है।
सर, किसने ऑर्डर लिया था उनको?
उन्होंने बता दिया आपको सर। कितनी बार पूछोगे सर?
सर, बोल दिया सर मैंने आपको सर,
कितनी बार पूछोगे?
जरूरी भी नहीं है सर इनसे बात करना। आपसे तो बात ही नहीं कर रहे हम।
नहीं, कितनी बार पूछोगे? उसने क्लियर बताया है सर आपको।
मैनेजर साहब, आपसे तो बात ही नहीं कर रहे, जिसने ऑर्डर दिया है।
छह महीने पहले
नहीं, वो लड़के
आपको
भी ऐसा
ने
क्या मालूम पड़ा कि आपने
ऐसा ही
वो लड़के ने आपको क्लियर बताया है,
सर मैंने आपसे
नहीं
पेरी peri pizza का ऑर्डर लिया है,
बोल दिया है sir, peri peri pizza order किया था बस।
मैनेजर साहब, जिसने ऑर्डर लिया है उनको पता है, आपको कुछ नहीं पता होना चाहिए क्योंकि ऑर्डर उन्होंने
हमारे इसमें पेरी पेरी पिज्जा है, वही सर्व किया है सर, वही
अरे सर
लिया।
सर्व किया है। आपको ये सारी चीजें क्लियर बता दी लड़के ने।
मैनेजर साहब, जिसने ऑर्डर लिया है उसको पता है क्या ऑर्डर लिया है, आपको नहीं पता।
सर मैंने बोल दिया सर पहले
आप तो सिर्फ
सर, मुझे पता है सर, बोल तो रहा हूँ सर मैं।
सर मैंने सर से बात की है और लड़के से भी बात की है, दोनों को आमने सामने भी किया है, दोनों को।
हम्म सर से बात की है ना, तो लड़का तो खुद मान रहा है कि मैं
सर मैं कहाँ मान रहा हूँ सर? सर मैं मान ही रहा हूँ सर, उन्होंने पेरी पेरी का ऑर्डर दिया, उसने
लड़का तो बोल रहा है पेरी पेरी पिज्जा का ऑर्डर दिया है सर, वही
नहीं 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 नहीं, आप बोल रहे हो पेरी पेरी, वो कला पे पेरी पेरी
पेरी पेरी पंच किया है।
कहाँ से? वही पेरी पेरी तो बोल रहा है ना सर,
बोल रहा, आपने पिज्जा बोल रहे हो।
पेरी पेरी
वही तो बोल
सर ये पेरी पेरी
पिज्जा
रहा है जो लिखा है,
एक ही हमारे पास एक ही आइटम है।
सर, इसके अंदर आप कंफ्यूज ना करें, इसमें जो
जो लिखा है वही बोल रहा है ना वो।
थोड़ा मेन्यू में जूम करो सर एक बार।
लिखा है वो नॉन वेज ही है सर, आप कंफ्यूज करने की कोशिश ना करें सर।
सर आप कंफ्यूज कर रहे हैं सर पूरा
जो
आप कंफ्यूज करो, वो
पूरा।
आप नहीं नहीं वो कंफ्यूज करने की कोशिश ना करें।
जो मेनू में लिखा ना वही ऑर्डर दिया, जो बंदे ने मेनू में ऑर्डर दिया वही आया।
पेरी पेरी पिज्जा इसके अंदर जो है वो चिकन ही है, वही सर किया है, वेज तो इसके अंदर है ही नहीं पेरी पेरी पिज्जा।
वेज का है वो, देखिए ना।
ठीक है सर, ठीक है।
ਅੱਜ ਤੋਂ ਪਹਿਲਾਂ ਵੀ ਇੱਕ ਛੇ ਮਹੀਨੇ ਪਹਿਲਾਂ।
ये लो
नहीं है सर।
और कुछ और कुछ सुनना है तो बता दीजिए सर।
छह महीने पहले भी इसी तरह के।
छह महीने पहले क्या हुआ मुझे नहीं पता है।
सर, ये पूरा स्टाफ नया है सर, छह महीने को स्टाफ।